ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕਿਸਾਨਾਂ ਦੇ ਵੱਲੋਂ ਮਾਰਚ ਕੀਤਾ ਗਿਆ। ਇਸੇ ਦਰਮਿਆਨ ਬੀਕੇਯੂ ਏਕਤਾ ਉਗਰਾਹਾਂ ਦੇ ਆਗੂ ਜਿਹੜੇ ਨੇ ਉਹ ਇਕੱਠੇ ਹੁੰਦੇ ਨੇ ਤੇ ਇਹਨਾਂ ਦੇ ਵੱਲੋਂ ਮੌਕੇ ਤੇ ਹੀ ਪ੍ਰਦਰਸ਼ਨ ਕੀਤਾ ਗਿਆ। ਤੇ ਇਸੇ ਦਰਮਿਆਨ ਦੱਸ ਦਈਏ ਕਿ ਇਹਨਾਂ ਦਾ ਕਹਿਣਾ ਹੈ ਕਿ ਆਜ਼ਾਦੀ ਤਾਂ ਅਸਲ ਮਾਇਨਿਆਂ ਦੇ ਵਿੱਚ ਤਦ ਮਿਲਣੀ ਹੈ ਜਦ ਸਰਕਾਰ ਦੀ ਗੁਲਾਮੀ ਤੋਂ ਇਹ ਆਜ਼ਾਦ ਹੋਣਗੇ। ਕਿਸਾਨਾਂ ਦਾ ਕਹਿਣਾ ਹੈ ਕਿ ਇਹਨਾਂ ਦੀਆਂ ਕਈ ਅਜੇ ਵੀ ਮੰਗਾਂ ਨੇ ਜਿਨ੍ਹਾਂ ਮੰਗਾਂ ਤੇ ਸਰਕਾਰ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਆਪਣੀ ਤਮਾਮ ਮੰਗਾਂ ਨੂੰ ਦੁਹਰਾਉਂਦਿਆਂ ਹੋਇਆਂ ਬਠਿੰਡਾ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਰੋਸ ਮਾਰਚ ਕੀਤਾ ਗਿਆ ਤੇ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਗਾਂ ਮੰਨਣ ਦੀ ਅਪੀਲ ਕੀਤੀ ਗਈ ਹੈ।
ਕੀ ਨਾਮ ਹੈ, ਕਿਹੜੀ ਜਥੇਬੰਦੀ, ਕੀ ਮਾਮਲਾ ਜਿਹੜਾ?
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਅਸੀਂ ਅੱਡੋ ਅੱਡੀ ਜਿਹੜੀਆਂ ਕਿੱਤੇ ਨਾਲ ਸੰਬੰਧਿਤ ਜਥੇਬੰਦੀਆਂ ਹੈ, ਉਹਨਾਂ ਵੱਲੋਂ ਸਾਂਝੇ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਆਜ਼ਾਦੀ ਲੋਕਾਂ ਲਈ ਕਿਵੇਂ ਬਰਬਾਦੀ ਲਿਆਈ ਹੈ ਤੇ ਜਿਹਦੀ ਅੱਜ ਇਹ ਹਾਕਮ ਜਸ਼ਨ ਮਨਾ ਰਹੇ ਹੈ, ਉਸ ਆਜ਼ਾਦੀ ਦੇ ਬਖੀਏ ਦੇਣ ਖਾਤਰ ਤੇ ਲੋਕਾਂ ਨੂੰ ਇਹ ਦੱਸਣ ਖਾਤਰ ਕਿ ਆਜ਼ਾਦੀ ਸਾਡੇ ਵਾਸਤੇ ਨਹੀਂ ਆਈ, ਇਹ ਆਜ਼ਾਦੀ ਉਹਨਾਂ ਲੋਕਾਂ ਦੀ, ਉਹਨਾਂ ਯੁਵਕਾਂ ਦੀ ਹੈ। ਉਹਦੇ ਲਈ ਅਸੀਂ ਸਾਰੇ ਪੰਜਾਬ 'ਚ ਇਹ ਸੱਦਾ ਦਿੱਤਾ ਹੈ, ਕਿਉਂਕਿ ਦੇਖੋ, ਜਦੋਂ ਦੇਸ਼ 'ਚ ਕਿਸੇ 'ਚ ਆਜ਼ਾਦੀ, ਸੱਚੀ ਆਜ਼ਾਦੀ ਆਉਂਦੀ ਹੈ, ਅਸੀਂ ਗਿਣਾ ਸਕਦੇ ਹਾਂ ਕਿ ਰੂਸ 'ਚ ਆਜ਼ਾਦੀ ਆਈ, ਚੀਨ 'ਚ ਆਜ਼ਾਦੀ ਆਈ ਤੇ ਕੁਛ ਹੀ ਦਹਾਕਿਆਂ 'ਚ ਉੱਥੇ ਬੇਰੁਜ਼ਗਾਰੀ ਖਤਮ ਹੋ ਗਈ। ਇੱਥੇ ਤਾਂ 78ਵਾਂ ਸਾਲ ਸ਼ੁਰੂ ਹੋ ਗਿਆ ਆਜ਼ਾਦੀ ਆਈ ਨੂੰ, ਤੇ ਅੱਜ ਜਦੋਂ 78 ਸਾਲ ਸ਼ੁਰੂ ਹੋ ਗਏ, ਉਦੋਂ ਆਜ਼ਾਦੀ ਦਾ ਹਾਲ ਕੀ ਹੈ? ਆਜ਼ਾਦੀ ਦਾ ਹਾਲ ਇਹ ਹੈ ਕਿ ਬਿਲਕੁਲ ਜਿਹੜੇ ਰੁਜ਼ਗਾਰ ਹੈ ਉਹਦਾ ਭੋਗ ਪੈ ਚੁੱਕਿਆ ਹੈ, ਛੋਟੀਆਂ ਸਨਅਤਾਂ ਬਰਬਾਦ ਹੋ ਚੁੱਕੀਆਂ ਹੈ, ਕਿਸਾਨ ਹੈ, ਮਜ਼ਦੂਰ ਹੈ, ਇਹ ਖੁਦਕਸ਼ੀਆਂ ਦੇ ਰਾਹ ਪੈ ਗਏ ਹੈ, ਨੌਜਵਾਨ ਹੈ ਉਹ ਵਿਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਹੈ ਜਾਂ ਨਸ਼ਿਆਂ ਦੇ ਲੜ ਲਾਤੇ ਇਹਨਾਂ ਨੇ। ਹੁਣ ਇਹਨੂੰ ਆਜ਼ਾਦੀ ਕਹੀਏ ਕਿ ਸਾਡੇ ਮੁਲਕ ਦੇ ਕਿਰਤੀ ਲੋਕਾਂ ਦੀ ਬਰਬਾਦੀ ਕਹੀਏ? ਅਸੀਂ ਸਾਫ਼ ਕਹਿੰਦੇ ਹਾਂ ਕਿ ਸਾਡੇ ਲੋਕਾਂ ਦੀ, ਕਿਰਤੀ ਲੋਕਾਂ ਦੀ ਇਹ ਬਰਬਾਦੀ ਹੈ। ਆਜ਼ਾਦੀ ਉਹਨਾਂ ਵਾਸਤੇ ਹੈਗੀ ਹੈ। ਇਹ ਕਹਿ ਕੇ ਉਹ ਮਨਾਉਣ ਕਿ ਲੋਕਾਂ ਵਾਸਤੇ ਕੋਈ ਆਜ਼ਾਦੀ ਨਹੀਂ ਆਈ, ਸਾਡੀ ਆਜ਼ਾਦੀ, ਅਸੀਂ ਆਪਣੀ ਆਜ਼ਾਦੀ ਦੇ ਜਸ਼ਨ ਮਨਾਉਣੇ ਆ, ਕਿਉਂਕਿ ਇਹ ਆਜ਼ਾਦੀ ਦੇ ਜਸ਼ਨ ਮਨਾ ਕੇ ਲੋਕਾਂ ਨੂੰ ਧੋਖਾ ਦੇਣਾ ਚਾਹੁੰਦੇ ਆ। ਲੋਕ ਤਾਂ ਆਪਦੀ ਜ਼ਿੰਦਗੀ ਤੋਂ ਫੈਸਲਾ ਕਰਦੇ ਆ। ਤੇ ਜਦੋਂ ਇਹ ਕਹਿੰਦੇ ਆ ਆਜ਼ਾਦੀ ਆਈ, ਉਹਨਾਂ ਦਿਨਾਂ 'ਚ ਲੋਕਾਂ ਦਾ ਹਾਲ ਕੀ ਸੀ? ਜਣ ਦੀ ਕੋਈ ਸੂਆ ਕੱਸੀਆਂ ਨਹਿਰਾਂ, ਉਹ ਟੋਭੇ ਛੱਪੜ ਖੂਨ ਨਾਲ ਲਾਲੋ ਲਾਲ ਸੀ। ਤੇ ਸਾਡੀਆਂ ਭੈਣਾਂ ਔਰਤਾਂ ਦੇ, ਜਿਹਨੂੰ ਇਹ ਆਜ਼ਾਦੀ ਦੇ ਜਸ਼ਨ ਮਨਾ ਰਹੇ ਸੀ, ਉਹਨਾਂ ਦਿਨਾਂ 'ਚ ਇਧਰ ਅੰਮ੍ਰਿਤਸਰ ਜਿਹੜਾ ਪਵਿੱਤਰ ਸ਼ਹਿਰ ਹੈ, ਮੁਸਲਮਾਨ ਭੈਣਾਂ ਦੇ ਅਲਫ ਨੰਗੀਆਂ ਕਰਕੇ ਛਾਤੀਆਂ ਕੱਢ ਕੇ ਮੁਜ਼ਾਹਰੇ ਹੋਏ ਹੈ। ਇਹੀ ਕੁਛ ਉਹਨਾਂ ਨੇ ਲਾਹੌਰ 'ਚ ਕੀਤਾ ਹੈ। ਜਿਹੜੀਆਂ ਸਿੱਖਾਂ ਦੀਆਂ ਸੀ ਜਾਂ ਹਿੰਦੂਆਂ ਦੀਆਂ ਧੀਆਂ ਭੈਣਾਂ ਸੀ, ਉਹਨਾਂ ਨੂੰ ਅਲਫ ਨੰਗੀਆਂ ਕਰਕੇ ਉੱਥੇ ਉਹਨਾਂ ਦਾ ਜਲੂਸ ਲਾਹੌਰ 'ਚ ਨਿਕਲਿਆ। ਇਹਨੂੰ ਅਸੀਂ ਆਜ਼ਾਦੀ ਕਹੀਏ? ਸਾਡੀ ਇਸ ਆਜ਼ਾਦੀ ਦਾ ਨਾਂ ਸਾਡੇ ਬਜ਼ੁਰਗਾਂ ਨੇ ਬਹੁਤ ਵਧੀਆ ਰੱਖਿਆ ਕਿ ਆਜ਼ਾਦੀ ਨਹੀਂ ਸੀ, ਇਹ ਘੱਲੂਘਾਰਾ ਸੀ, ਕਟਾ ਵੱਢੀ ਸੀ। ਤੇ ਸਾਡੇ ਤਾਂ ਬਜ਼ੁਰਗ ਉਦੋਂ ਹੁੰਦਾ ਨਹੀਂ ਸੀ ਵੀ ਕੌਣ ਕਦੋਂ ਜਨਮਿਆ, ਆਪਦੀ ਉਮਰ ਦਾ ਹਿਸਾਬ ਵੀ ਇਹ ਲਾਉਂਦੇ ਸੀ ਵੀ ਜਦੋਂ ਭਾਈ ਕਟਾ ਵੱਢੀ ਹੋਈ ਹੈ ਉਦੋਂ ਮੈਂ 2 ਸਾਲ ਦਾ ਸੀ, ਮੈਂ ਉਦੋਂ 4 ਸਾਲ ਦਾ ਸੀ, ਮੈਂ ਜਾਂ ਉਦੋਂ 20 ਸਾਲ ਦਾ ਸੀ। ਜਾਣੀ ਆਪਦੀ ਉਮਰ ਅਸੀਂ ਤਾਂ ਐਂ ਗਿਣਦੇ ਆ ਵੀ ਉਹ ਕਟਾ ਵੱਢੀ ਵੇਲੇ ਕੋਈ ਕਿੰਨੀ ਉਮਰ ਦਾ ਸੀ। ਮੇਰਾ ਰਿਸ਼ਤੇਦਾਰ ਆ, ਮੈਂ ਉਹਦੇ ਕੋਲ ਗਿਆ, ਮੈਂ ਤੇਰੀ ਉਮਰ ਕਿੰਨੀ ਹੋ ਗਈ? ਉਹ ਕਹਿੰਦਾ ਕਟਾ ਵੱਢੀ ਵੇਲੇ ਮੈਨੂੰ ਬਜ਼ੁਰਗ ਦੱਸਦਾ ਵੀ ਤੂੰ 2 ਸਾਲ ਦਾ ਸੀ। ਇਹਨੂੰ ਹੁਣ ਆਜ਼ਾਦੀ ਗਿਣੀਏ? ਇਸ ਕਰਕੇ ਲੋਕਾਂ ਨੂੰ ਸਮਝਾਉਣੀ ਹੈ ਕਿ ਅਸਲੀ ਆਜ਼ਾਦੀ ਲੋਕਾਂ ਦੀ ਕਿਰਤੀਆਂ ਦੀ ਆਜ਼ਾਦੀ ਲਿਆਉਣ ਦੀ ਲੜਾਈ ਤਾਂ ਸ਼ੁਰੂ ਹੋਈ ਹੈ ਤੇ ਇਹਨਾਂ ਨੇ ਉਹ ਕਿਰਤੀਆਂ ਦੀ ਆਜ਼ਾਦੀ ਨੂੰ ਰੋਕਣ ਦੀ ਖਾਤਰ ਨਵੇਂ-ਨਵੇਂ ਕਾਨੂੰਨ ਲਿਆਂਦੇ ਆ। ਹੁਣ ਆਹ ਫੌਜਦਾਰੀ ਕਾਨੂੰਨ ਲਿਆਂਦੇ ਆ। ਅਸੀਂ ਸਾਫ਼ ਕਹਿਣਾ ਚਾਹੁੰਦੇ ਆ, ਇਹੀ ਭੁਲੇਖਾ ਅੰਗਰੇਜ਼ਾਂ ਨੂੰ ਸੀ, ਇਹੀ ਭੁਲੇਖਾ ਇਹਨਾਂ ਨੂੰ ਹੈ। ਜੇ ਡਾਂਗ ਦੇ ਜ਼ੋਰ, ਜੇ ਗੋਲੀ ਦੇ ਜ਼ੋਰ ਕਿਸੇ ਦਾ ਰਾਜ ਚੱਲ ਸਕਦਾ ਹੋਵੇ, ਫਿਰ ਅੰਗਰੇਜ਼ਾਂ ਦਾ ਰਾਜ ਹੀ ਹੁੰਦਾ, ਉਹਨਾਂ ਦਾ ਰਾਜ ਤਾਂ ਸੂਰਜ ਨਹੀਂ ਸੀ ਛਿਪਦਾ। ਉਹ ਰਾਹ ਇਹ ਪਏ ਹੋਏ ਆ ਤੇ ਇਹਨਾਂ ਨਾਲ ਵੀ ਇੰਨੀ ਮਾੜੀ ਹੋਣੀ ਹੈ, ਇਹਨਾਂ ਨੂੰ ਕਿਤੇ ਠਹਿਰਨ ਨੂੰ ਥਾਂ ਨਹੀਂ ਮਿਲਣਾ। ਆ ਲੋਕ ਆਪਦੀ ਆਜ਼ਾਦੀ ਜਿਹੜੀ ਲੋਕਾਂ ਖਾਤਰ ਹੋਊਗੀ ਉਹ ਲੈ ਕੇ ਆਉਣਗੇ, ਉਹਦੇ 'ਚ ਲੋਕਾਂ ਦੀ ਕਿਸੇ ਨੇ ਨਹੀਂ ਪੁੱਛਣੀ। ਇਹ ਸਾਡਾ ਅੱਜ ਦਾ ਤਿਹਾਈ ਹੈ। ਇਹ ਅਸੀਂ ਸੁਨੇਹਾ ਲੋਕਾਂ ਨੂੰ ਦੇਣਾ ਹੈ ਕਿ 75 77 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ, ਇੱਕ ਉਹਦਾ ਅਮਲ ਦੇਖ ਲਓ, ਇੱਕ ਦਿੱਲੀ ਘੋਲ ਤੋਂ ਲੈ ਕੇ ਆਪਣੇ ਜਥੇਬੰਦੀਆਂ ਦਾ ਅਮਲ ਦੇਖ ਲਓ ਵੀ ਇਹਨੇ ਕੀ ਤੁਹਾਨੂੰ ਦਿੱਤਾ ਤੇ ਆਜ਼ਾਦੀ ਤੋਂ ਬਾਅਦ ਵੋਟਾਂ ਨੇ ਤੁਹਾਨੂੰ ਕੀ ਦਿੱਤਾ, ਇਹਦੀ ਤੁਲਨਾ ਕਰ ਲਓ। ਇਹ ਤੁਲਨਾ ਕਰਾਉਣੀ ਆ ਲੋਕਾਂ ਤੋਂ ਅਸੀਂ ਅੱਜ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ?
ਹਾਂਜੀ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਦੇਖੋ, ਪਹਿਲਾਂ ਇਹ ਲੋਕਾਂ ਨੂੰ ਐਂ ਕਹਿ ਲਓ ਸਮਝਾਉਣ ਵਾਸਤੇ ਇਹਨੂੰ ਧਰਨਾ ਕਹਿ ਲਓ, ਆਜ਼ਾਦੀ ਦੇ ਖਿਲਾਫ ਇਕੱਠ ਕਹਿ ਲਓ, ਉਹ ਕੀਤਾ ਹੋਇਆ। ਇਸ ਤੋਂ ਬਾਅਦ ਹਨੂੰਮਾਨ ਚੌਂਕ ਤੇ ਮੁਜ਼ਾਹਰਾ ਹੋਣਾ, ਉਸ ਤੋਂ ਬਾਅਦ ਸਮਾਪਤੀ ਹੋਊਗੀ। ਉਸ ਤੋਂ ਬਾਅਦ ਜਿਹੜੇ ਅੱਡੋ ਅੱਡੀ ਸਾਡੇ ਅੰਦੋਲਨ ਹੈ, ਉਹਨਾਂ ਲਈ ਅਸੀਂ ਸਰਗਰਮੀ ਸ਼ੁਰੂ ਕਰਾਂਗੇ।
ਅੱਜ ਸਟੇਡੀਅਮ ਤੇ ਕੁਲਤਾਰ ਸਿੰਘ ਸੰਧਵਾਂ ਆਏ ਸੀਗੇ, ਉਹਨਾਂ ਨੇ ਵੀ ਆਪਣੀ ਸਰਕਾਰ ਦੇ ਗੁਣਗਾਨ ਗਾਏ, ਪਰ ਜਿਹਦਾ ਉਜਾੜਾ ਹੋਇਆ ਜਾਂ ਕਟਾਬੱਟੀ ਹੋ ਗਈ, ਉਹਨਾਂ ਬਾਰੇ ਇੱਕ ਸ਼ਬਦ ਵੀ ਨਹੀਂ ਬੋਲਿਆ।
ਦੇਖੋ, ਉਹਦਾ ਜਸ਼ਨ ਗਾਉਣਗੇ, ਲੋਕਾਂ ਨੂੰ ਧੋਖਾ ਦੇਣਾ ਹੈ। ਤੇ ਜੇ ਇਹ ਆਪ ਦੀ ਸਰਕਾਰ ਲੋਕਾਂ ਪ੍ਰਤੀ ਮਾੜਾ ਮੋਟਾ ਵੀ ਕੁਛ ਕਰਦੀ, ਫਿਰ ਉਹਦੇ ਭਾਈ 3 ਐਮਪੀ ਰਹਿ ਜਾਂਦੇ। ਇਹਦਾ ਲੋਕਾਂ ਨੇ ਤਾਂ ਮੋਹਰ ਲਾਤੀ ਕਿ ਤੁਸੀਂ ਸਾਡੇ ਫਿੱਟ ਨਹੀਂ, ਤੁਸੀਂ ਵੀ ਉਹਨਾਂ ਰਾਹਾਂ ਤੇ ਤੁਰਦੇ ਹੋ ਜਿਹੜੇ ਰਾਹਾਂ ਤੇ ਅਕਾਲੀ ਕਾਂਗਰਸੀ ਤੁਰਦੇ ਸੀ, ਭਾਰਤੀ ਜਨਤਾ ਪਾਰਟੀ ਤੁਰਦੀ ਸੀ, ਕਾਂਗਰਸ ਤੁਰਦੀ ਸੀ ਸੈਂਟਰ ਦੀ, ਉਸੇ ਰਾਹ ਦੇ ਰਾਹੀ ਹੈ ਇਹ। ਜੇ ਲੋਕਾਂ ਦੀ ਮਾੜੀ ਮੋਟੀ ਵੀ ਸੁਣਵਾਈ ਹੁੰਦੀ, ਆਹ ਹਾਲਤ ਇਹਨਾਂ ਨੂੰ ਨਹੀਂ ਹੋਣੀ ਸੀ 2 ਸਾਲ 'ਚ।